ਸਿਵਲ ਹਸਪਤਾਲ fatehgarh sahib ਵਿਖੇ ਨਵੀਂ ਡੈਲਸਿਸ ਮਸ਼ੀਨ ਦਾ ਉਦਘਾਟਨ ਵਿਧਾਇਕ ਲਖਵੀਰ ਸਿੰਘ ਰਾਏ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਿਵਲ ਹਸਪਤਾਲ fatehgarh sahib ਵਿਖੇ ਇੱਕ ਡੈਲਸਿਸ ਮਸ਼ੀਨ ਦੀ ਕਮੀ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਸੀ। ਉਹਨਾਂ ਦੀ ਕੋਸ਼ਿਸ਼ ਤੋਂ ਬਾਅਦ ਹੀ ਕੋਟਕ ਮਹਿੰਦਰਾ ਬੈਂਕ ਦੇ ਸਹਿਯੋਗ ਦੇ ਨਾਲ ਹਸਪਤਾਲ ਨੂੰ ਨਵੀਂ ਮਸ਼ੀਨ ਭੇਟ ਕੀਤੀ ਗਈ। ਇਸ ਮਸ਼ੀਨ ਦੇ ਲੱਗਣ ਦੇ ਨਾਲ ਡੈਲਸਿਸ ਵਾਲੇ ਮਰੀਜ਼ਾਂ ਨੂੰ ਰਾਹਤ ਮਿਲੇਗੀ। ਬਹੁਤ ਸਾਰੇ ਪਰਿਵਾਰ ਆਰਥਿਕ ਕਮਜ਼ੋਰੀ ਦੇ ਕਾਰਨ ਵੀ ਪ੍ਰਾਈਵੇਟ ਹਸਪਤਾਲਾਂ ਤੋਂ ਇਲਾਜ ਕਰਵਾਉਣ ਦੇ ਲਈ ਮਜਬੂਰ ਨੇ, ਪਰ ਇਸ ਮਸ਼ੀਨ ਦੇ ਲੱਗਣ ਦੇ ਨਾਲ ਸਰਕਾਰੀ ਹਸਪਤਾਲ ਵਿਖੇ ਹੀ ਡੈਲਸਿਸ ਕਰਵਾਈ ਜਾਵੇਗੀ।
ਅੱਜ ਅਸੀਂ ਸਿਵਲ ਹਸਪੀਟਲ fatehgarh sahib ਵਿਖੇ ਹਾਂ। ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਅੱਜ ਡਾਇਲਸਿਸ ਦੀ, ਤੇ fatehgarh sahib ਵਿਖੇ ਅਸੀਂ ਜਿਹੜਾ ਹਸਪੀਟਲ ਹੈ, ਤਿੰਨ ਮਸ਼ੀਨ ਪਹਿਲਾਂ ਚੱਲਦੀਆਂ ਨੇ ਗਵਰਨਮੈਂਟ ਵੱਲੋਂ, ਔਰ ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕੀਤੀ ਸੀ, ਬੈਂਕ ਨੂੰ ਬੇਨਤੀ ਕੀਤੀ ਸੀ। ਅੱਜ ਕੋਟਕ ਬੈਂਕ ਵੱਲੋਂ ਵਜ਼ੀਰਾਬਾਦ ਜਿਹੜਾ ਸਾਡਾ ਸਰਪੰਚ ਸਾਹਿਬ, ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਨਵੀਂ ਮਸ਼ੀਨ ਡਾਇਲਸਿਸ ਦੀ ਅੱਜ ਲੋਕਾਂ ਨੂੰ ਸਮਰਪਿਤ ਕਰ ਰਹੇ ਹਾਂ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੋਊਗਾ। ਔਰ ਜਿਹੜੀ ਇਹ ਡਾਇਲਸਿਸ ਦੀ ਮਸ਼ੀਨ ਅੱਜ ਇੰਸਟਾਲ ਕੀਤੀ ਗਈ ਹੈ, ਇਹਦੇ ਜਿਹੜੀ ਦੂਜੀਆਂ ਮਸ਼ੀਨਾਂ ਨੇ ਉਹਨਾਂ ਨਾਲੋਂ ਬਹੁਤ ਜ਼ਿਆਦਾ ਫੀਚਰ ਨੇ, ਉਹ ਐਸਐਮਓ ਸਾਹਿਬ ਦੱਸਣਗੇ। ਔਰ ਅਸੀਂ ਇੱਕ ਹੋਰ ਡਾਇਲਸਿਸ ਦੀ ਮਸ਼ੀਨ ਛੇਤੀ ਇੱਥੇ ਇੰਸਟਾਲ ਕਰਾਂਗੇ। ਸਾਡਾ ਇਹ ਸਾਰਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਲੋਕਾਂ ਨਾਲ ਵਾਅਦਾ ਹੈ ਕਿ ਸਾਰੀਆਂ ਸਹੂਲਤਾਂ ਅਸੀਂ ਲੋਕਾਂ ਨੂੰ ਦੇਣੀਆਂ ਨੇ, ਫ੍ਰੀ ਦੇਣੀਆਂ ਨੇ, ਕਿਉਂਕਿ ਜੇ ਬਾਹਰ ਕਿਤੇ ਡਾਇਲਸਿਸ ਕਰਾਉਣੇ ਕੋਈ 15,000, 1500, ਕੋਈ 2000, ਕੋਈ 2500, ਡਾਇਲਸਿਸ ਇੱਕ ਦਿਨ ਛੱਡ ਕੇ ਕਰਾਉਣਾ ਪੈਂਦਾ। ਇਹ ਸਾਡੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀ ਮਸ਼ੀਨਾਂ ਦੀ। ਸੋ ਅਸੀਂ ਇੱਕ ਇੱਕ ਕਰਕੇ ਇੱਥੇ ਪੂਰਾ ਕਰਾਂਗੇ। ਔਰ ਅਸੀਂ ਹਲਕਾ ਸ਼੍ਰੀ fatehgarh sahib ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਕਿ ਜਿਹੜੇ ਵਿਸ਼ਵਾਸਾਂ ਨਾਲ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਪੰਜਾਬ ਦੀ ਸੇਵਾ ਦਿੱਤੀ ਹੈ, ਅਸੀਂ ਤੁਹਾਡੀ ਉਮੀਦਾਂ ਤੇ ਪੂਰਾ ਉਤਰਾਂਗੇ। ਔਰ ਜੋ ਪੰਜਾਬ ਸਰਕਾਰ ਦਾ ਏਜੰਡਾ ਹੈ ਸਿਹਤ ਅਤੇ ਐਜੂਕੇਸ਼ਨ, ਉਹ ਤੇ ਅਸੀਂ ਪੂਰਾ ਕੰਮ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਵੀ ਇੰਪਰੂਵਮੈਂਟ ਦਿਖੂਗੀ, ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾ ਸਕਦਾ।
ਇੱਕ ਵੈਂਟੀਲੇਟਰ ਮਸ਼ੀਨਾਂ ਦੀ ਗੱਲ ਹੋਈ ਸੀ ਪਿੱਛੇ ਵੀ, ਉਹ ਕਿਆ ਪੋਜੀਸ਼ਨ ਉਹਨਾਂ ਦੀ, ਕਿੱਥੇ ਪਹੁੰਚੀ ਹੋਈ ਹੈ?
ਜਿਹੜੀ ਵੈਂਟੀਲੇਟਰ ਮਸ਼ੀਨਾਂ ਦੀ ਉਹਨਾਂ ਨੇ ਕਹਿਤਾ ਕਿ ਸਾਡੇ ਤੋਂ ਲੈ ਜਾਓ, ਪਰ ਆਪਾਂ ਇੱਥੇ ਜਿਹੜਾ ਆਈਸੀਯੂ ਹੈ ਜਿਹੜਾ ਉਹ ਛੇਤੀ ਹੋ ਜਾਊਗਾ। ਮੇਰੀ ਮਿਨਿਸਟਰ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹ ਤੋਂ ਬਾਅਦ ਆਪਾਂ ਵੈਂਟੀਲੇਟਰ ਜਿਹੜੀ ਮਸ਼ੀਨ ਉੱਥੇ ਦਿੱਤੀ ਹੈ ਉਹਨਾਂ ਨਾਲ ਗੱਲ ਹੋ ਗਈ, ਇੱਥੇ ਆਪਾਂ ਇੰਸਟਾਲ ਕਰਾਂਗੇ ਫਿਰ।
ਡਿਸਟ੍ਰਿਕਟ ਹਸਪੀਟਲ fatehgarh sahib ਦੇ ਪੇਸ਼ੈਂਟ ਕੇਅਰ ਦੇ ਮਾਮਲੇ ਵਿੱਚ ਮੈਂ ਇਹ ਮਹਿਸੂਸ ਕਰਦਾ ਸਾਡੇ ਐਮਐਲਏ ਸਾਹਿਬ ਲਖਬੀਰ ਸਿੰਘ ਜੀ ਰਾਏ ਜੀ ਦੀ ਰਹਿਨੁਮਾਈ ਦੇ ਅੰਡਰ, ਉਹਨਾਂ ਦੀ ਛਤਰ ਛਾਇਆ ਦੇ ਅੰਡਰ ਬਹੁਤ ਹੀ ਸ਼ਲਾਘਾਯੋਗ ਕੰਮ ਹੁੰਦੇ ਨੇ। ਅੱਜ ਜਿਹੜੀ ਡਾਇਲਸਿਸ ਦੀ ਮਸ਼ੀਨ ਕੋਟਕ ਮਹਿੰਦਰਾ ਬੈਂਕ ਵੱਲੋਂ ਇੱਥੇ ਡੋਨੇਟ ਕੀਤੀ ਗਈ ਹੈ, ਇਹ ਬਹੁਤ ਹੀ ਐਡਵਾਂਸ ਕਿਸਮ ਦੀ ਮਸ਼ੀਨ ਹੈ, ਜਿਹੜੀ ਕਿ ਸਾਡੇ ਕੋਲ ਪਹਿਲਾਂ ਲੱਗੀਆਂ ਮਸ਼ੀਨਾਂ ਨਾਲ ਕੁਝ ਐਡੀਸ਼ਨਲ ਫੀਚਰ, ਜਿਵੇਂ ਕਿ ਇਹਦਾ ਸੈਲਫ ਡਿਸਇਨਫੈਕਟੈਂਟ ਹੈ, ਫਲੋ ਰੇਟ ਜ਼ਿਆਦਾ ਹੈ ਤੇ ਸਿੰਗਲ ਨੀਡਲ ਦੀ ਆਪਸ਼ਨ ਇਹਦੇ 'ਚ ਹੈ। ਇਹਦੇ ਵਿੱਚ ਵੀ ਕੁਝ ਐਡਵਾਂਸ ਫੀਚਰ ਨੇ ਇਸ ਦੇ, ਤੇ ਜਿਹੜੇ ਮਰੀਜ਼ਾਂ ਦੇ ਸਿਹਤ ਸਹੂਲਤਾਂ ਦੇਣ ਦੇ ਵਿੱਚ ਆਪਾਂ ਨੂੰ ਬਹੁਤ ਸਹਾਈ ਹੋਊਗੀ। ਤੇ ਮੈਂ ਇਸ ਦੇ ਨਾਲ ਹੀ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ ਤੇ ਕੋਟਕ ਮਹਿੰਦਰਾ ਬੈਂਕ ਵੀ ਦਾ ਕਿ ਇਹਨਾਂ ਦੇ ਐਫਰਟਸ ਕਰਕੇ ਆਪਾਂ ਲੋਕਾਂ ਦੀ ਸੇਵਾ ਕਰ ਸਕਦੇ।